ਜਿਹੜੇ ਮੇਰੇ ਪਾਪਾ ਦੀ ਡੈਥ ਮੇਰੀ ਮੰਮਾ ਦੇ ਨਜਾਇਜ਼ ਸੰਬੰਧ ਸੀ ਗੁਰਮੇਲ ਸਿੰਘ ਨਾਲ, ਤੇ ਉਹਨਾਂ ਦੇ ਬਾਰੇ ਪਤਾ ਲੱਗਾ ਕਰਕੇ।
ਗੁਰਮੇਲ ਸਿੰਘ ਕਿੱਥੋਂ ਦਾ ਰਹਿਣ ਵਾਲਾ ਸੀ?
ਗੁਰਮੇਲ ਸਿੰਘ ਗਿੱਲ ਪਿੰਡ ਉਹਨਾਂ ਦਾ, ਤੇ ਉੱਥੋਂ ਦੇ ਰਹਿਣ ਵਾਲੇ ਆ।
ਮੰਮੀ ਤੁਹਾਡੀ ਦੇ ਕਿੰਨੀ ਦੇਰ ਤੋਂ ਸੰਬੰਧ ਸੀ?
ਵੀ ਮੇਰੇ ਪਾਪਾ ਦੀ ਡੈਥ ਤੋਂ ਪਹਿਲਾਂ ਦੇ ਸੀਗੇ, ਤੇ ਬਾਅਦ 'ਚੋਂ ਮੇਰੇ ਪਾਪਾ ਨੂੰ ਪਤਾ ਲੱਗਾ ਉਹਨਾਂ ਬਾਰੇ ਸਾਰੀ ਗੱਲ ਦਾ, ਉਹ ਤੰਗ ਪਰੇਸ਼ਾਨ ਹੋ ਕੇ ਉਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾ ਲਈਆਂ, ਆਤਮ ਹੱਤਿਆ ਕੀਤੀ। ਉਹ ਵੀ ਮੇਰੇ ਨਾਲ ਇੱਥੇ ਕੰਟੈਕਟ ਕੀਤਾ ਵੀ ਤੂੰ ਇੱਦਾਂ ਕਰ, ਤੂੰ ਪਿੰਡ ਆ ਜਾ, ਵੀ ਨਜਾਇਜ਼ ਸੰਬੰਧ ਗੁਰਮੇਲ ਸਿੰਘ ਦੇ ਲੜਕੇ ਨਾਲ ਵੀ ਬਣਾ ਲਓ। ਤੇ ਫਿਰ ਮੈਂ ਇਸ ਗੱਲ ਤੋਂ ਇਨਕਾਰ ਕੀਤਾ, ਇਹ ਮੈਨੂੰ ਜ਼ਬਰਦਸਤੀ ਧੱਕਾ ਕਰਦੇ ਸੀਗੇ। ਫਿਰ ਇਸ ਕਰਕੇ ਮੈਂ ਜਿਹੜਾ ਵੀ ਲੜਕੇ ਨਾਲ ਜਾਣ ਦਾ, ਘਰੋਂ ਭੱਜਣ ਦਾ ਵੀ ਇਹ ਫੈਸਲਾ ਮੈਂ ਤੰਗ ਪਰੇਸ਼ਾਨ ਹੋ ਕੇ ਕੀਤਾ ਵਾ।
ਕੀ
ਜਿਹੜੇ ਮੇਰੇ ਪਾਪਾ ਦੀ ਡੈਥ ਮੇਰੀ ਮੰਮਾ ਦੇ ਨਜਾਇਜ਼ ਸੰਬੰਧ ਸੀ ਗੁਰਮੇਲ ਸਿੰਘ ਨਾਲ, ਤੇ ਉਹਨਾਂ ਦੇ ਬਾਰੇ ਪਤਾ ਲੱਗਾ ਕਰਕੇ।
ਗੁਰਮੇਲ ਸਿੰਘ ਕਿੱਥੋਂ ਦਾ ਰਹਿਣ ਵਾਲਾ ਸੀ?
ਗੁਰਮੇਲ ਸਿੰਘ ਗਿੱਲ ਪਿੰਡ ਉਹਨਾਂ ਦਾ, ਤੇ ਉੱਥੋਂ ਦੇ ਰਹਿਣ ਵਾਲੇ ਆ।
ਮੰਮੀ ਤੁਹਾਡੀ ਦੇ ਕਿੰਨੀ ਦੇਰ ਤੋਂ ਸੰਬੰਧ ਸੀ ਉਹਦੇ ਨਾਲ?
ਵੀ ਮੇਰੇ ਪਾਪਾ ਦੀ ਡੈਥ ਤੋਂ ਪਹਿਲਾਂ ਦੇ ਸੀਗੇ, ਤੇ ਬਾਅਦ 'ਚੋਂ ਮੇਰੇ ਪਾਪਾ ਨੂੰ ਪਤਾ ਲੱਗਾ ਉਹਨਾਂ ਬਾਰੇ ਸਾਰੀ ਗੱਲ ਦਾ, ਉਹ ਤੰਗ ਪਰੇਸ਼ਾਨ ਹੋ ਕੇ ਉਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾ ਲਈਆਂ, ਆਤਮ ਹੱਤਿਆ ਕੀਤੀ। ਤੇ ਫਿਰ ਉਹਨਾਂ ਨੇ ਮੇਰੇ ਪਾਪਾ ਦੀ ਡੈਥ ਤੋਂ ਬਾਅਦ ਸਾਨੂੰ ਤੰਗ ਪਰੇਸ਼ਾਨ ਕੀਤਾ, ਮੇਰੇ ਨਾਲ ਬਲਾਤਕਾਰ ਕਰਾਇਆ 14 ਸਾਲ ਦੀ ਉਮਰ ਵਿੱਚ।
ਕਿਹਨੇ ਕੀਤਾ? ਕਿੰਨੀ ਉਮਰ ਸੀ, ਕਿਹਨੇ ਕੀਤਾ?
80 ਸਾਲ ਦੀ ਉਮਰ ਆ ਉਹਨਾਂ ਦੀ, ਗੁਰਮੇਲ ਸਿੰਘ ਉਹਨਾਂ ਦਾ ਨਾਂ।
ਉਹਨੇ ਬਲਾਤਕਾਰ ਕੀਤਾ ਸੀ ਤੁਹਾਡੇ ਨਾਲ?
ਹਾਂਜੀ। ਤੇ ਬਾਅਦ 'ਚ ਇਹਨਾਂ ਨੇ ਉਸ ਟਾਈਮ ਤੋਂ ਬਾਅਦ ਵੀ ਮੈਨੂੰ ਪਰੇਸ਼ਾਨ ਕੀਤਾ।
ਉਸ ਤੋਂ ਬਾਅਦ ਤੁਹਾਡਾ ਕੀ ਜਦੋਂ ਰੌਲਾ ਪਾਉਂਦੇ ਸੀ ਤੇ ਕੋਈ ਕੀ ਕਹਿੰਦੇ ਸੀਗੇ ਤੁਹਾਨੂੰ?
ਇਹ ਕਹਿੰਦੇ ਸੀਗੇ ਵੀ ਜਾਂ ਅਸੀਂ ਤੈਨੂੰ ਕੁਛ ਕਰ ਦਾਂਗੇ ਜਾਂ ਆਪਦਾ ਚੁੱਪ ਕਰਕੇ ਬੈਠੀ ਰਹਿ।
ਅੱਛਾ।
ਹਾਂਜੀ। ਬਾਅਦ 'ਚੋਂ ਇਹਨਾਂ ਨੇ ਵੀ ਮੈਨੂੰ ਮੇਰੀ ਸਿਸਟਰ ਕੋਲੇ ਭੇਜ ਦਿੱਤਾ ਇੱਥੇ, ਤੇ ਫਿਰ ਵੀ ਉਹਨਾਂ ਨੇ ਉੱਥੋਂ ਵੀ ਮੇਰੇ ਨਾਲ ਇੱਥੇ ਕੰਟੈਕਟ ਕੀਤਾ ਵੀ ਤੂੰ ਇੱਦਾਂ ਕਰ, ਤੂੰ ਪਿੰਡ ਆ ਜਾ, ਵੀ ਨਜਾਇਜ਼ ਸੰਬੰਧ ਗੁਰਮੇਲ ਸਿੰਘ ਦੇ ਲੜਕੇ ਨਾਲ ਵੀ ਬਣਾ ਲਓ। ਤੇ ਫਿਰ ਮੈਂ ਇਸ ਗੱਲ ਤੋਂ ਇਨਕਾਰ ਕੀਤਾ, ਇਹ ਮੈਨੂੰ ਜ਼ਬਰਦਸਤੀ ਧੱਕਾ ਕਰਦੇ ਸੀਗੇ। ਫਿਰ ਇਸ ਕਰਕੇ ਮੈਂ ਜਿਹੜਾ ਵੀ ਲੜਕੇ ਨਾਲ ਜਾਣ ਦਾ, ਘਰੋਂ ਭੱਜਣ ਦਾ ਵੀ ਇਹ ਫੈਸਲਾ ਮੈਂ ਤੰਗ ਪਰੇਸ਼ਾਨ ਹੋ ਕੇ ਕੀਤਾ ਵਾ।
ਕੀ ਇਹ ਮਜਬੂਰੀ ਸੀ ਤੁਹਾਡੀ ਕੋਈ?
ਹਾਂਜੀ।
ਤੇ ਤੁਸੀਂ ਜਦੋਂ ਇਹਨਾਂ ਨੇ ਪਰਚਾ ਦਰਜ ਕਰਾਇਆ ਫਿਰੋਜ਼ਪੁਰ 'ਚ, ਫਿਰ ਕੀ ਕਰਾਇਆ ਸੀਗਾ, ਕਿਉਂ ਕਰਾਇਆ ਸੀ ਤੁਹਾਡੇ?
ਇਹਨਾਂ ਨੇ ਇਸ ਕਰਕੇ ਪਰਚਾ ਦਰਜ ਕਰਵਾਇਆ ਸੀ ਵੀ ਸਾਡੀ ਕੁੜੀ ਨੂੰ ਮਤਲਬ ਕਿ ਵਿਆਹ ਦਾ ਝਾਂਸਾ ਦੇ ਕੇ ਕਿਡਨੈਪ ਕੀਤਾ ਗਿਆ ਵਾ। ਜੀ।
ਉਸ ਤੋਂ ਬਾਅਦ ਤੁਹਾਡੀ ਵੀ ਮਤਲਬ police ਭਾਲ ਕਰ ਰਹੀ ਸੀਗੀ?
ਹਾਂਜੀ, ਪਰ ਉਹਨਾਂ ਨੇ ਇਹਨਾਂ ਨੇ ਦਰਖਾਸਤ ਦਿੱਤੀ ਸੀ, ਇਹ ਨਹੀਂ ਪਤਾ ਵੀ ਸਾਨੂੰ ਵੀ ਉਹਨਾਂ ਨੇ ਭਾਲ ਕੀਤੀ ਜਾਂ ਨਹੀਂ ਕੀਤੀ।
ਤੇ ਹੁਣ ਕੀ ਮੰਗ ਹੈ ਪ੍ਰਸ਼ਾਸਨ ਤੁਹਾਡੇ?
ਵੀ ਮੇਰੀ ਮੰਗ ਇਹੀ ਆ ਕਿ ਮੁੰਡੇ ਨੂੰ ਜਲਦ ਤੋਂ ਜਲਦ ਬਾਹਰ ਕਢਵਾਇਆ ਜਾਵੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਤੇ ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਹੁਣ ਮੈਂ ਪਿੰਡ ਮਾਲਾ ਕਲਾਂ ਵਿੱਚ ਹੀ ਰਹਿ ਰਹੀ ਹਾਂ, ਪਰ ਮੈਨੂੰ ਇਹਨਾਂ ਨੇ ਕਿਸੇ ਦੇ ਘਰ ਛੱਡਿਆ ਵਾ।
ਘਰ ਦੇ ਆਪਦੇ ਘਰ। ਤੇ ਹੁਣ ਵੀ ਤੁਹਾਨੂੰ ਡਰ ਹੈ ਵੀ ਉਹ ਬਲਾਤਕਾਰ ਕਰਵਾਉਣ ਦਾ ਫਿਰ ਵੀ ਆ ਸਕਦਾ?
ਹਾਂਜੀ, ਤੇ ਮੇਰਾ ਭਰਾ ਜਗਧੀਰ ਸਿੰਘ ਉਹ ਵੀ ਧਮਕੀ ਦਿੰਦਾ ਵਾ।
ਕੀ ਕਹਿੰਦੇ ਨੇ?
ਵੀ ਉਹ ਕਹਿੰਦਾ ਅਸੀਂ ਮਾਰ ਦੇਣੀ ਆ ਜਦੋਂ ਵੀ ਸਾਨੂੰ ਨਜ਼ਰ ਦਿਸ ਗਈ ਪਿੰਡ 'ਚ। ਉਹਨਾਂ ਨੂੰ ਹਜੇ ਪਤਾ ਨਹੀਂ ਵੀ ਮੈਂ ਪਿੰਡ ਆਈ ਹੋਈ ਹਾਂ।
ਹੁਣ police ਤੋਂ ਕੀ ਮੰਗ ਹੈ ਜੀ ਇਹਦੀ? ਜਾਂਚ ਦੀ ਕੋਈ?
ਵੀ ਉਹਨਾਂ ਨੂੰ ਦੋਨਾਂ ਨੂੰ ਵੀ ਮਤਲਬ ਕਿ ਸਖਤ ਤੋਂ ਸਖਤ ਜਿੰਨੀ ਵੀ ਹੋ ਸਕੇ ਉਨੀ ਜ਼ਿਆਦਾ ਸਜ਼ਾ ਦਿੱਤੀ ਜਾਵੇ।
ਆਪ ਕਿੱਥੋਂ ਦੇ ਰਹਿਣ ਵਾਲੇ?
ਸਰਬਜੀਤ ਆ ਜੀ ਮੇਰਾ ਨਾਮ, ਮਾਲੇ ਕਲਾਂ ਤੋਂ, ਮਾਲੇ ਕਲਾਂ ਤੋਂ।
ਹੈ? ਹਾਂ, ਤੁਹਾਡੇ ਤੇ ਜਿਹੜਾ ਪਰਚਾ ਕਰਾਇਆ ਗਿਆ, ਕਿੰਨੇ ਕਰਾਇਆ ਤੇ ਕਿਵੇਂ ਕਰਾਇਆ ਸੀ?
ਇਹ ਜੀ ਕੁੜੀਆ ਦੇ ਮਾਂ ਨੇ ਕਰਾਇਆ।
ਕਿਵੇਂ ਕਰਾਇਆ, ਕੀ ਕਹਾਣੀ ਸੀ?
ਉਹ ਕਹਿੰਦੇ ਤੁਹਾਡਾ ਹੱਥ ਵਿੱਚ ਆ। ਮੈਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਹੈ ਜੀ ਵੀ ਕੀ ਹੋਣਾ ਸੀ ਕੀ ਨਾ।
ਲੜਕੀ ਭਜਾਉਣ।
ਹਾਂ, ਮੇਰਾ ਮੁੰਡਾ 1.5 ਮਹੀਨਾ ਹੋ ਗਿਆ ਸੀਗਾ ਮਸ਼ੀਨ 'ਤੇ ਗਏ ਨੂੰ, ਅਤੇ ਮਹੀਨਾ ਹੋ ਗਿਆ ਸੀ ਮੈਨੂੰ ਨਰਮੇ ਨੂੰ ਗਈ ਨੂੰ।
ਹੂੰ ਹੂੰ
ਮੈਨੂੰ ਸਰਪੰਚ ਨੇ, ਕਾਕੇ ਨੇ ਆਪ ਸੱਦਿਆ ਫੋਨ ਕਰ ਕਰਕੇ ਵੀ ਆਹ ਗੱਲ ਐਂ ਹੋ ਗਈ ਆ।
ਹੂੰ ਹੂੰ
ਕੁੜੀ ਦੀ ਮਾਂ ਦੇ ਨਾਲ ਵੀ ਮੇਰੀ ਗੱਲ ਹੁੰਦੀ ਰਹੀ ਆ। ਉਹ ਕਹਿੰਦੀ ਵੀ ਤੁਸੀਂ ਭਾਲ ਤੋੜ ਕਰੋ।
ਅੱਛਾ।
ਅਸੀਂ ਜਦੋਂ ਮਹੀਨੇ ਤੋਂ ਨਰਮੇ ਤੋਂ ਆ ਗਏ, ਇਹਦੇ ਨਾਲ ਜਾਂਦੇ ਰਹੇ ਹਾਂ। ਵੱਡਾ ਮੁੰਡਾ ਵੀ ਮੇਰਾ ਜਾਂਦਾ ਰਿਹਾ, ਮੋਟਰਸਾਈਕਲ 'ਤੇ ਆਪ ਲੈ ਕੇ ਜਾਂਦਾ ਰਿਹਾ ਉਹ। ਕੋਈ ਸਕੀਰੀ ਨਹੀਂ ਅਸੀਂ ਛੱਡੀ ਗੀ, ਸਾਰੇ ਥਾਵਾਂ 'ਤੇ ਅਸੀਂ ਜਾਂਦੇ ਰਹੇ ਹਾਂ। ਉਹਨੇ ਫਿਰ ਵੀ ਸਾਡੇ 'ਤੇ ਵਿਸ਼ਵਾਸ ਨਹੀਂ ਕੀਤਾ ਗਾ। ਜਿੱਥੇ ਸਾਨੂੰ ਸਿਆਣੇ ਕੋਲੇ ਆਂਦੀ ਸੀ, ਅਸੀਂ ਸਿਆਣੇ ਕੋਲੇ ਵੀ ਜਾਂਦੇ ਸੀਗੇ। 5-5 ਹਜ਼ਾਰ, 6-6 ਹਜ਼ਾਰ ਦੇ ਕੇ ਅਸੀਂ ਆਉਂਦੇ ਰਹੇ ਹਾਂ। ਉਹਨੇ ਸਾਡੇ 'ਤੇ ਫਿਰ ਵੀ ਵਿਸ਼ਵਾਸ ਨਹੀਂ ਕੀਤਾ ਗਾ।
ਤੇ ਤੁਹਾਡੇ ਤੇ ਹੁਣ ਝੂਠਾ ਪਰਚਾ ਦਰਜ ਕਰਾਇਆ, ਤੇ ਕੀ ਕਿਸ ਕਰਕੇ ਕਰਾਇਆ ਤੇ ਕੀ ਮੰਗ ਉਹਨਾਂ ਦੀ ਹੁਣ?
ਹਾਂਜੀ, ਸਾਡੇ 'ਤੇ ਝੂਠਾ ਪਰਚਾ ਕਰਾਇਆ। ਉਹ ਕਹਿੰਦੀ ਵੀ ਤੁਸੀਂ ਕੁੜੀ ਨੂੰ ਵਿਆਹ ਦਾ ਝਾਂਸਾ ਦੇ ਕੇ ਅਤੇ ਤੁਸੀਂ ਵੀ ਕਰਨ ਦੂਜਾ ਆਹ ਗੁਰਨੈਬ ਕਰ ਲਿਆ ਕੁੜੀ ਨੂੰ, ਤਾਂ ਕਰਕੇ ਕਹਿੰਦੇ ਕੀਤਾ।
ਹੂੰ ਹੂੰ ਤੇ ਲੜਕੀ ਲੜਕਾ ਆਪਣੀ ਮਰਜ਼ੀ ਨਾਲ ਗਿਆ ਨਾ,
ਆਪਦੀ ਮਰਜ਼ੀ ਨਾਲ ਗਏ ਆ ਜੀ।
ਤੇ ਤੁਹਾਡੇ ਤੇ ਵੀ ਪਰਚਾ ਦਰਜ ਕੀਤਾ ਗਿਆ।
ਸਾਡੇ, ਹਾਂਜੀ, ਮੇਰੇ 'ਤੇ ਵੀ ਕੀਤਾ, ਮੇਰੇ ਵੱਡੇ ਮੁੰਡੇ 'ਤੇ ਵੀ ਹੈ।
ਹੁਣ ਕੀ ਮੰਗ, ਪਰਚੇ ਨੂੰ ਖਾਰਜ ਕਰਾਉਣ ਦੀ ਕੀ ਮੰਗ ਹੈ ਤੁਹਾਡੀ? ਮਤਲਬ ਕੀ ਉਹ ਮੰਗ ਕਰਦੇ ਨੇ ਤੁਹਾਡੇ?
ਮੰਗ ਜੀ ਇਹੀ ਆ ਵੀ ਸਾਡੇ ਤਾਂ ਚੰਗੀ ਤਰ੍ਹਾਂ ਹੁਣ ਕੋਈ ਇਨਸਾਫ ਕੀਤਾ ਜਾਵੇ।
ਪੈਸਿਆਂ ਦੀ ਮੰਗ ਕੀਤੀ ਗਈ ਕਿ
ਮੰਗ ਪੈਸਿਆਂ ਦੀ ਮੰਗ ਇਹ ਕਰਦੀ ਆ ਹੁਣ, ਕਹਿੰਦੀ ਵੀ ਉਹਦੀ ਮਾਂ ਕੁੜੀ ਦੀ ਭੋਲੀ, ਉਹ ਕਹਿੰਦੀ ਵੀ 5 ਲੱਖ ਰੁਪਈਆ ਦੇ ਦੇਣ ਅਤੇ ਮੇਰਾ ਰਾਜੀਨਾਮਾ ਵੀ ਫਿਰ ਮੈਂ ਪਰਸਾ ਲੱਦ।
ਕੌਣ ਕਰਦਾ? ਹੂੰ। ਇਹ ਤੁਹਾਡੇ ਤੇ ਦਬਾਅ ਪਾਇਆ ਜਾ ਰਿਹਾ,
ਹਾਂਜੀ, ਦਬਾਅ ਪਾਇਆ ਜਾ ਸਾਡੇ।
ਪੈਸਿਆਂ ਦੀ ਇੱਕ ਮੰਗ ਰੱਖੀ ਜਾ ਰਹੀ ਹੈ ਇਹਨਾਂ ਤੋਂ।
ਹਾਂਜੀ,
ਹੁਣ ਕੀ ਅਧਿਕਾਰੀਆਂ ਤੋਂ ਮੰਗ ਹੈ ਵੀ ਇਹਦੀ?
ਅਧਿਕਾਰੀਆਂ ਤੋਂ ਇਹੀ ਜੀ ਮੰਗ ਆ। ਹੁਣ ਕੁੜੀ ਮੁੰਡੇ ਦੇ ਆਪਾਂ ਕਿਹੜਾ ਕੋਈ ਦਿਲ 'ਚ ਵੜ ਕੇ ਵੇਹਣਾ, ਜਾਂ ਕੋਈ ਮਾਂ ਨੂੰ ਦੱਸਦਾ ਏ, ਜਾਂ ਕੋਈ ਭਰਾ ਨੂੰ ਦੱਸਦਾ, ਜਾਂ ਭੈਣ ਨੂੰ ਦੱਸਦਾ ਏ। ਬੱਚਿਆਂ ਦੀ ਆਪਦੀ ਮਰਜ਼ੀ ਆ, ਆਪਦੀ ਮਰਜ਼ੀ ਦੇ ਨਾਲ ਹੀ ਕੋਈ ਵੀ ਚੀਜ਼ ਗੱਲ ਕਰਦੇ ਆ।
ਕੁੜੀ ਨੇ ਫੈਸਲਾ ਕਿਉਂ ਲਿਆ ਸੀ ਮਾਂ ਤੋਂ ਅੱਕ ਦੀ ਮਾਰੀ, ਕੀ ਤੰਗ ਹੋ ਕੇ ਲਿਆ?
ਉਹ ਕਹਿੰਦੀ ਵੀ ਮੈਂ ਤੰਗ ਸੀਗੀ। ਉਹਦੀ ਮਾਂ ਦਾ ਬੰਦਾ ਰੱਖਿਆ ਹੋਇਆ ਸੀਗਾ ਗੁਰਮੇਲ ਸਿੰਘ, ਅਤੇ ਉਹਦੀ ਮੰਗ ਇਹ ਉਹਦੀ ਗੱਲ ਇਹ ਸੀਗੀ ਵੀ ਮੈਨੂੰ ਪਰੇਸ਼ਾਨ ਕਰਦੇ ਆ।
ਹੂੰ ਹੂੰ
ਮੁੰਡੇ ਮੇਰੇ ਨੂੰ ਫੋਨ ਲਾਇਆ ਉਹਨੇ, ਫੋਨ ਲਾ ਕੇ ਉਹਨੇ ਸੱਦਿਆ, ਫਿਰੋਜ਼ਪੁਰ ਗਏ ਆ, ਫਿਰੋਜ਼ਪੁਰੋਂ ਉਹ ਉੱਥੋਂ ਭੱਜਿਆ।
ਪਰਚਾ ਫਿਰੋਜ਼ਪੁਰ ਦੇ ਵਿੱਚ ਹੀ ਹੋਇਆ ਸੀ?
ਹਾਂਜੀ, ਫਿਰੋਜ਼ਪੁਰ ਦੇ ਭੈਣਾਂ ਦੇ ਕੋਲੋਂ ਗਈ ਆ ਜੀ। ਮੈਂ ਵੀ ਕਰਵਾ ਸਕਦੀ ਸੀ, ਮੇਰਾ ਪੁੱਤ ਗੁੰਮ ਸੀਗਾ, ਮੈਂ ਵੀ ਕਹਿ ਸਕਦੀ ਸੀਗੀ ਵੀ ਮੈਂ ਪਰਚਾ ਕਰਵਾ ਦਿੰਦੀ ਇਹਦੀ ਮਾਂ 'ਤੇ ਜਾਂ ਇਹਦੀਆਂ ਭੈਣਾਂ 'ਤੇ ਕਰਵਾ ਦਿੰਦੀ ਹਾਂ, ਪਰ ਮੈਂ ਨਹੀਂ ਕੀਤਾ ਗਾ।
ਹੂੰ ਹੂੰ
ਮੈਂ ਕਿਹਾ ਉਹਦੇ ਵੀ ਬੱਚੇ ਆ, ਭੋਰਾ ਭੋਰਾ ਉਹਨਾਂ ਦੇ ਆ, ਪਰ ਮੈਂ ਤਾਂ ਇਹੀ ਸਿਆਣਪ ਵਰਤੀ ਵੀ ਚੱਲ ਕੋਈ ਗੱਲ ਨਹੀਂ, ਪਰ ਮੇਰੀ ਨਰਵਾਈ ਨੂੰ ਕਿਸੇ ਨੇ ਨਹੀਂ ਸਮਝਿਆ ਗਾ।
ਹੁਣ ਕੀ ਮੰਗ?
ਹਾਂਜੀ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਧਰਮਿੰਦਰ ਸਿੰਘ ਵਿੱਕੀ ਆ, ਮਾਹਲਾ ਕਲਾਂ ਦਾ ਰਹਿਣ ਵਾਲਾ ਵਾਂ, ਡਿਸਟ੍ਰਿਕਟ moga। ਮੇਰੇ ਫਾਦਰ ਸਾਹਿਬ ਦਾ ਨਾਮ ਸਰਦਾਰ ਜਸਵਿੰਦਰ ਸਿੰਘ ਹੈ ਜੀ, ਮਾਤਾ ਦਾ ਨਾਮ ਸਰਬਜੀਤ ਕੌਰ ਅਤੇ ਬ੍ਰਦਰ ਦਾ ਨਾਮ ਹੈਗਾ ਲਵਪ੍ਰੀਤ ਸਿੰਘ, ਹਰਮਲ ਸਿੰਘ ਲਵਲੀ ਉਹਦਾ ਉਰਫ ਜਿਹੜਾ ਨੇਮ ਆ। ਅਤੇ ਮੈਂ ਉਹਨਾਂ ਤੋਂ ਪਿਛਲੇ 7 ਸਾਲ ਤੋਂ ਅਲੱਗ ਰਹਿ ਰਿਹਾ ਜੀ। ਮੇਰਾ ਮਕਾਨ ਵੀ ਅਲੱਗ ਆ ਅਤੇ ਮੇਰਾ ਮਤਲਬ ਕਿ ਸਭ ਜੋ ਵੀ ਹੈਗਾ ਸਿਸਟਮ ਮੇਰਾ ਉਹਨਾਂ ਨਾਲੋਂ ਵੀ ਅਲੱਗ-ਅਲੱਗ ਹੀ ਰਹਿੰਦੇ ਹਾਂ ਅਸੀਂ, ਕਾਫੀ 7 ਸਾਲ ਹੋ ਗਏ ਆ। ਅਤੇ ਪਿਛਲੇ ਦਿਨੀ ਸਾਡੇ 'ਤੇ ਮਤਲਬ ਕਿ ਪਿਛਲੇ 3 ਮਹੀਨੇ ਤੋਂ ਪਹਿਲਾਂ ਜਿਹੜਾ ਸਾਡੇ 'ਤੇ ਇੱਕ ਮੁਕੱਦਮਾ ਦਰਜ ਮੇਰੇ 'ਤੇ ਹੋਇਆ ਵਾ ਨਾਲ ਝੂਠਾ ਪਰਚਾ ਜਿਹਨੂੰ ਮੈਂ ਕਹਿ ਸਕਦਾ ਵਾਂ ਵੀ ਮੈਨੂੰ ਕੋਈ ਉਹਦੇ ਵਿੱਚ ਇਨਸਾਫ ਨਹੀਂ ਮਿਲਿਆ। ਮੈਂ ਕਾਫੀ ਕੋਸ਼ਿਸ਼ ਕੀਤੀ ਵੀ ਮੇਰੀ ਜਿਹੜੀ ਹੈਗੀ ਮੈਨੂੰ ਵੈਰੀਫਾਈ ਕਰਕੇ ਜਿਹੜਾ ਮੇਰੇ 'ਤੇ ਮੁਕੱਦਮਾ ਦਰਜ ਕੀਤਾ ਜਾਵੇ ਵੀ।
ਉਹ ਕਿਹੜੇ ਥਾਣੇ 'ਚ ਹੋਇਆ ਸੀਗਾ ਪਰਚਾ?
ਸਰ, ਪਹਿਲਾਂ ਤਾਂ ਜਿਹੜਾ ਇਹ ਇੱਕ ਸਾਡੇ ਪਿੰਡੋਂ ਇੱਕ ਕੁੜੀ ਭੱਜਣ ਦਾ ਇੱਕ ਮਾਮਲਾ ਸਾਹਮਣੇ ਆਇਆ ਸੀਗਾ ਵੀ ਮੈਂ ਤੁਹਾਨੂੰ ਵੈਸੇ ਸ਼ੋਰਟਲੀ ਦੱਸ ਦਿੰਦਾ ਵਾਂ ਵੀ ਮੇਰਾ ਬ੍ਰਦਰ ਜਿਹੜਾ ਹੈਗਾ ਵਾ ਸਾਡੇ ਪਿੰਡ ਦੇ ਵਿੱਚੋਂ ਵੀ ਕਿਸੇ ਕੁੜੀ ਦੇ ਨਾਲ ਉਹਨਾਂ ਦਾ ਕੋਈ ਸੰਬੰਧ ਸੀਗਾ ਅਤੇ ਉਸ ਦੇ ਵਿੱਚ ਜਿਹੜਾ ਸੀਗਾ ਵੀ ਮੇਰਾ ਕੋਈ ਰੋਲ ਨਹੀਂ ਗਾ, ਉਹਨਾਂ ਦਾ ਜਿਹੜਾ ਹੈਗਾ ਸੀਗਾ ਕੋਈ ਸੰਬੰਧ ਸੀਗੇ ਉਹਨਾਂ ਦੇ ਅਤੇ ਉਹ ਉਸ ਕੁੜੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀ। ਉਹਨਾਂ ਨੇ ਮੇਰੇ ਤੋਂ ਇੱਕ ਰਾਏ ਲਈ। ਮੈਨੂੰ ਪਿਛਲੇ 2020 ਦੇ ਵਿੱਚ 10ਵੇਂ ਮਹੀਨੇ ਦੀ 7 ਤਰੀਕ ਨੂੰ ਪੂਰੇ 6:15 ਵਜੇ ਦਾ ਟਾਈਮ ਸੀਗਾ, ਮੈਨੂੰ ਇੱਕ ਕਾਲ ਆਈ। ਮੈਨੂੰ ਕਾਲ ਕਰਕੇ ਮੇਰੇ ਬ੍ਰਦਰ ਨੇ ਕਿਹਾ ਵੀ ਮੈਂ ਆਪਣੇ ਪਿੰਡ ਦੇ ਵਿੱਚ ਜਿਹੜਾ ਉਹਨਾਂ ਦਾ ਕੋਈ ਵੀ ਸੰਬੰਧ ਚੱਲ ਰਿਹਾ ਸੀਗਾ, ਜੋ ਵੀ ਉਹਨਾਂ ਦਾ affair ਸੀਗਾ, ਵੀ ਕਹਿੰਦਾ ਵੀ ਮੈਂ ਇਸ ਕੁੜੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਅਤੇ ਮੈਨੂੰ ਵੀ ਮੈਂ ਇਹਦੇ ਨਾਲ ਜਿਹੜਾ ਹੈਗਾ ਵਾ ਵੀ ਆਪਦੀ ਸਾਰੀ ਜ਼ਿੰਦਗੀ ਇਹਦੇ ਨਾਲ ਹੀ ਕੱਢਣੀ, ਜੋ ਵੀ ਉਹਨੇ ਮੈਨੂੰ ਕੁਛ ਵੀ ਕਿਹਾ। ਅਤੇ ਮੈਂ ਉਹਨਾਂ ਨੂੰ ਸਾਫ਼ ਹੀ ਇਨਕਾਰ ਕਰਤਾ ਸੀ। ਮੈਂ ਕਿਹਾ ਵੀਰੇ ਗੱਲ ਸੁਣ ਲਾ ਵੀ ਇਹ ਜਿਹੜਾ ਵੀ ਕੁੜੀ ਮਾਈਨਰ ਹੋਣ ਕਰਕੇ, ਕੁੜੀ ਦੀ ਉਮਰ ਘੱਟ ਹੋਣ ਕਰਕੇ ਮੈਂ ਉਹਨਾਂ ਨੂੰ ਸਾਫ਼ ਹੀ ਇਨਕਾਰ ਕਰਤਾ ਸੀ ਵੀ ਮੈਂ ਇਸ ਕੰਮ ਦੇ ਵਿੱਚ ਤੇਰਾ ਸਾਥ ਨਹੀਂ ਦੇ ਸਕਦਾ। ਅਤੇ ਬਾਕੀ ਜਿਹੜਾ ਹੈਗਾ ਮੈਂ ਕਿਹਾ ਵੀ ਮੰਨ ਲਾ ਪਰਮਾਤਮਾ ਨਾ ਕਰੇ ਵੀ ਜੇ ਤੁਸੀਂ ਇੱਦਾਂ ਕਰ ਵੀ ਲੈਂਦੇ ਹੋ ਵੀ ਕੁੜੀ ਦਾ ਪਰਿਵਾਰ ਜਿਹੜਾ ਹੈਗਾ ਵਾ ਉਹਨਾਂ ਨੇ police ਕੋਲ ਜਾਣਾ ਵਾ, ਜੇ police ਕੋਲ ਇਹ ਗੱਲ ਚਲੀ ਗਈ ਤਾਂ ਤੁਹਾਡੇ 'ਤੇ ਜਿਹੜਾ ਹੈਗਾ ਕਾਨੂੰਨੀ ਕਾਰਵਾਈ ਹੋਊਗੀ, ਤੁਹਾਡੇ 'ਤੇ ਬਲਾਤਕਾਰ ਦਾ ਕੇਸ ਪੈ ਜਾਊਗਾ ਕੁੜੀ ਮਾਈਨਰ ਹੋਣ ਦੇ ਕਾਰਨ, ਵੀ ਤੁਹਾਡਾ ਜਿਹੜਾ ਹੈਗਾ ਵਾ 10-10 ਸਾਲ ਦੀ ਸਜ਼ਾ ਹੋਊਗੀ। ਮੈਂ ਉਹਨਾਂ ਨੂੰ ਸਮਝਾਇਆ, ਉਹ ਕਹਿੰਦੇ ਪਰ ਅਸੀਂ ਵਿਆਹ ਕਰਵਾਉਣਾ ਚਾਹੁੰਦੇ ਹਾਂ, ਵੀ ਤੂੰ ਦੱਸ ਸਾਡੀ ਕੋਈ ਮਦਦ ਕਰਨਾ ਚਾਹੁੰਦਾ ਕਿ ਨਹੀਂ ਚਾਹੁੰਦਾ। ਅਤੇ ਮੈਂ ਕਿਹਾ ਵੀ ਮੈਂ ਤੁਹਾਡੀ ਇਸ ਜਿਹੜੇ ਮਾਮਲੇ ਦੇ ਵਿੱਚ ਕੋਈ ਮਦਦ ਨਹੀਂ ਕਰ ਸਕਦਾ। ਫਿਰ ਕਹਿੰਦੇ ਮੈਨੂੰ ਵੀ ਤੁਸੀਂ ਮੈਨੂੰ ਕੱਪੜਿਆਂ ਵਾਲੀ ਕਿੱਟ ਫੜਾ ਜਾਓ, ਪਰ ਮੈਂ ਉਹਨਾਂ ਨੂੰ ਫਿਰ ਇਨਕਾਰ ਕਰਤਾ। ਮੈਂ ਕਿਹਾ ਇਹ ਕੰਮ ਦੇ ਵਿੱਚ ਮੈਂ ਤੁਹਾਡਾ ਸਾਥ ਦੇ ਹੀ ਨਹੀਂ ਸਕਦਾ। ਮੈਂ ਕਿਹਾ ਮੈਂ ਵੀ ਇੱਕ ਪਰਿਵਾਰ ਵਾਲਾ ਬੰਦਾ ਵਾਂ, ਵੀ ਮੇਰਾ ਵੀ ਸਿਸਟਮ ਬਹੁਤ ਵੀ ਮੈਂ ਇੱਦਾਂ ਨਹੀਂ ਕਰ ਸਕਦਾ, ਮੇਰਾ ਜ਼ਮੀਰ ਇਜਾਜ਼ਤ ਹੀ ਨਹੀਂ ਦਿੰਦਾ ਵੀ ਮੈਂ ਤੁਹਾਡਾ ਇਸ ਕੰਮ ਦੇ ਵਿੱਚ ਸਾਥ ਦੇਵਾਂ। ਅਤੇ ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਇਹ ਮੈਂ ਉਹਨਾਂ ਨੂੰ ਇਨਕਾਰ ਕੀਤਾ, ਉਹਨਾਂ ਨੇ ਮੇਰਾ ਫੋਨ ਕੱਟਤਾ। ਮੈਂ ਦੁਬਾਰਾ ਉਹਨਾਂ ਨੂੰ ਫੋਨ ਕਰਕੇ ਫਿਰ ਸਮਝਾਉਣ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਦਾ ਫੋਨ ਜਿਹੜਾ ਹੈਗਾ ਸਵਿਚ ਆਫ ਹੋਣ ਲੱਗ ਗਿਆ। ਮੈਂ ਨਾਲ ਦੀ ਨਾਲ ਹੀ ਸਾਡੇ ਪਿੰਡ ਦੇ ਇੱਕ ਸਰਪੰਚ ਸਾਹਿਬ ਹੈਗੇ ਆ ਨਗਿੰਦਰ ਸਿੰਘ, ਅਤੇ ਮੈਂ ਨਾਲ ਹੀ ਉਹਨਾਂ ਨੂੰ ਕਾਲ ਕਰਕੇ ਉਹਨਾਂ ਨੂੰ ਪੁੱਛਿਆ ਸਰ ਵੀ ਕਿੱਥੇ ਹੋ? ਉਹਨਾਂ ਨੇ ਮੈਨੂੰ ਬੋਲਿਆ ਕਿ ਘਰੇ। ਮੈਂ ਉਹਨਾਂ ਨੂੰ ਸਾਰੀ ਘਰੇ ਜਾ ਕੇ ਜਿਹੜੀ ਹੈਗੀ ਸਟੋਰੀ ਦੱਸ ਕੇ ਆਇਆ।
ਵੀ ਸਰ ਵੀ ਮੈਨੂੰ ਇੱਕ ਕਾਲ ਆਈ ਸੀ ਵੀ ਇੱਦਾਂ ਮੇਰੇ ਤੋਂ ਵੀ ਜਿਹੜਾ ਹੈਗਾ ਹੈਲਪ ਮੰਗਦੇ ਸੀਗੇ, ਪਰ ਮੈਂ ਉਹਨਾਂ ਦੀ ਕੋਈ ਹੈਲਪ ਨਹੀਂ ਕੀਤੀ। ਅਤੇ ਉਸ ਤੋਂ ਬਾਅਦ ਵੀ ਸਰਪੰਚ ਸਾਹਿਬ ਨੇ ਮੈਨੂੰ ਕੇਰਾਂ ਤਾਂ ਕਹਿ ਤਾ ਸੀਗਾ, ਕਹਿੰਦੇ ਵੀ ਤੁਸੀਂ ਵੀ ਸੱਚੇ ਹੋਣ ਕਰਕੇ ਤੁਸੀਂ ਤਾਂ ਹੀ ਮੇਰੇ ਕੋਲ ਆਏ ਹੋ, ਵੀ ਅਸੀਂ ਜੇ ਕੱਲ੍ਹ ਨੂੰ ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਕਿਸੇ ਵੀ ਵਿਸ਼ੇ 'ਤੇ ਤਾਂ ਅਸੀਂ ਤੁਹਾਡੀ ਜਿਹੜੀ ਹੈਲਪ ਕਰਾਂਗੇ। ਅਤੇ ਮੈਂ ਕਿਹਾ ਚਲੋ ਠੀਕ ਹੈ ਜੀ। ਅਤੇ ਉਹਨਾਂ ਨੇ 2-3 ਮਹੀਨੇ ਵੈਸੇ ਮੈਂ ਉਹਨਾਂ ਦੀ ਪਿੱਠ ਸੁਣਦੀ ਆ ਜੀ, ਮੈਂ ਉਹਨਾਂ ਨੇ ਮੇਰੀ ਮਦਦ ਕੀਤੀ ਵੀ ਆ। ਪਰ ਪਹਿਲਾ ਜਿਹੜਾ ਕੇਸ ਇਹ ਜਿਹੜਾ ਸੀਗਾ police ਚੌਂਕੀ ਨੱਥੂ ਵਾਲੇ ਦੇ ਵਿੱਚ ਸੀਗਾ ਜੀ, ਜਿਹੜੀ FIR ਇਹਨਾਂ ਨੇ ਕੁਛ ਵੀ ਮਤਲਬ ਕਿ ਜਿਹੜਾ ਰਪਟ ਕਟਾਈ ਸੀਗੀ, ਦਰਖਾਸਤ ਦਿੱਤੀ ਸੀਗੀ। ਅਤੇ ਉਹਦੇ ਵਿੱਚ ਜਿਹੜਾ ਨੱਥੂ ਵਾਲੇ ਸੀਗਾ, ਨੱਥੂ ਵਾਲੇ ਮੈਨੂੰ ਇੱਕ ਦੋ ਵਾਰੀ police ਲੈ ਕੇ ਗਈ ਆ। ਅਤੇ ਸਰਪੰਚ ਸਾਹਿਬ ਨੇ ਮੈਨੂੰ ਮਤਲਬ ਕਿ ਕਾਫੀ ਆਪਣਾ ਜਿਹੜਾ ਵਿਸ਼ਵਾਸ ਦਾ ਪਾਤਰ ਹੋਣ ਕਰਕੇ ਉਹਨਾਂ ਨੇ ਮੈਨੂੰ ਕਿਹਾ, ਉਹ ਮਤਲਬ ਕਿ police ਮੁਲਾਜ਼ਮਾਂ ਨਾਲ ਗੱਲ ਕੀਤੀ ਵੀ ਇੱਦਾਂ ਇਹ ਮੁੰਡੇ ਦਾ ਕੋਈ ਵਿੱਚ ਰੋਲ ਨਹੀਂ ਹੈਗਾ, ਵੀ ਜਿਹੜਾ ਕੁੜੀ ਦੀ ਮਾਂ ਹੈਗੀ ਆ ਵੀ ਉਹ ਇਹਦਾ ਨਜਾਇਜ਼ ਮਤਲਬ ਕਿ ਜਿਹੜਾ ਹੈਗਾ ਨਾਮ ਪਵਾ ਰਹੀ ਆ। ਅਤੇ ਉਸ ਤੋਂ ਬਾਅਦ ਉੱਥੇ ਉਹਨਾਂ ਨੇ ਮੈਨੂੰ ਇੱਕ ਵਾਰੀ ਛੱਡਤਾ। ਬਾਕੀ ਕੁੜੀ ਜਿਹੜਾ ਹੈਗਾ ਆਪਦੀ ਭੈਣ ਦੇ ਕੋਲ ਆਈ ਹੋਈ ਸੀਗੀ ਆਪਣਾ ਫਿਰੋਜ਼ਪੁਰ। ਫਿਰੋਜ਼ਪੁਰ ਜਿਹੜਾ ਹੈਗਾ ਵਾ ਹਸਪਤਾਲ ਦੇ ਵਿੱਚ ਉਹ ਜਾਪਾ ਕਟਵਾਉਣ ਆਈ ਹੋਈ ਸੀਗੀ। ਅਤੇ ਮੈਨੂੰ ਉਹਨਾਂ ਨੇ ਫੋਨ 'ਤੇ ਦੱਸਿਆ ਸੀਗਾ ਇੱਦਾਂ ਇੱਦਾਂ ਕਰਕੇ ਹੋਇਆ ਵਾ। ਅਤੇ ਵੀ ਉਹ ਕਹਿੰਦੇ ਸੀਗੇ ਵੀ ਇੱਦਾਂ ਜਿਹੜਾ ਉੱਥੇ ਆਈ ਹੋਣ ਕਰਕੇ ਉਹ ਕਹਿੰਦੇ ਉੱਥੇ ਬਕੂਆ ਉੱਥੋਂ ਦਾ ਬਣਦਾ, police ਚੌਂਕੀ ਨੱਥੂ ਵਾਲੇ ਕਹਿੰਦੇ ਵੀ ਅਸੀਂ ਇਹਦੇ 'ਤੇ ਕੋਈ ਵੀ ਕਾਰਵਾਈ ਨਹੀਂ ਕਰ ਸਕਦੇ। ਫਿਰ ਉਹਨਾਂ ਨੇ ਜਿਹੜਾ ਹੈਗਾ ਵਾ ਮੋਗੇ ਵੂਮੈਨ ਸੈੱਲ 'ਚ ਜਦੋਂ ਕੇਸ ਲਾਇਆ, ਫਿਰ ਉਹ ਜਿਹੜੀ ਦਰਖਾਸਤ ਸੀਗੀ ਉਹ ਬਾਘੇ ਪੁਰਾਣੇ ਥਾਣੇ ਦੇ ਵਿੱਚ ਆ ਗਈ ਜੀ। ਜੋ ਬਾਘੇ ਪੁਰਾਣੇ ਥਾਣੇ ਦੇ ਵਿੱਚ ਆ ਗਈ ਅਤੇ ਫਿਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਦੁਬਾਰਾ ਫਿਰ ਟੌਰਚਰ ਕੀਤਾ, ਜਾਂ police ਨੇ ਮੈਨੂੰ ਬੁਲਾਇਆ ਉੱਥੇ ਦੁਬਾਰਾ। ਅਤੇ ਉੱਥੇ ਜਾ ਕੇ ਫਿਰ ਮੈਂ ਆਪਦੀ ਸਫਾਈ ਪੇਸ਼ ਕੀਤੀ, ਜਿਹੜੀ ਉਹਨਾਂ ਨੇ ਵੀ ਕਹਿਤਾ ਵੀ ਇੱਥੋਂ ਦਾ ਵਕੂਆ ਨਹੀਂ ਬਣਦਾ, ਇਹ ਤਾਂ ਫਿਰੋਜ਼ਪੁਰ ਦਾ ਕੇਸ ਆ, ਵੀ ਅਸੀਂ ਇਹ 'ਤੇ ਕਾਰਵਾਈ ਨਾ ਕੋਈ ਕਰ ਸਕਦੇ।
ਤੁਹਾਡੇ ਤੇ ਜਿਹੜਾ ਹੁਣ ਫਿਰੋਜ਼ਪੁਰ ਦੇ ਵਿੱਚ ਪਰਚਾ ਦਰਜ ਹੋਇਆ, ਉਹ ਝੂਠਾ ਪਰਚਾ ਦਰਜ ਹੋਇਆ, ਉਹਦੇ ਬਾਰੇ ਕੀ ਹੁਣ ਜਾਂਚ ਕਰਾਉਣਾ?
ਹਾਂਜੀ, ਹੁਣ ਮੇਰੇ 'ਤੇ ਜਿਹੜਾ ਸਰ ਜਾਂਚ ਤਾਂ ਇਹੀ ਆ ਜੀ, ਉਹਦੇ ਵਿੱਚ ਮੇਰਾ ਕੋਈ ਹੱਥ ਨਹੀਂ। ਮੇਰੇ 'ਤੇ ਤਾਂ ਪੂਰੇ 150 ਦਿਨ ਬਾਅਦ ਕੁੜੀ ਮੁੰਡਾ ਭੱਜੇ ਆ, 10ਵੇਂ ਮਹੀਨੇ ਦੀ 7 ਤਰੀਕ ਨੂੰ ਜਿਹੜੀ ਮੈਨੂੰ ਕਾਲ ਆਈ ਸੀਗੀ, ਉਦੋਂ ਦੇ ਕੁੜੀ ਮੁੰਡਾ ਲਾਪਤਾ ਸੀਗਾ। ਮੈਨੂੰ ਨਹੀਂ ਪਤਾ ਕਿੱਥੇ ਗਏ ਕਿੱਥੇ ਨਹੀਂ। ਨਾ ਮੈਨੂੰ ਕਿਹੜਾ ਭਰਾ ਹੈਗਾ ਵਾ ਜਿਹੜਾ ਇਹ ਚੀਜ਼ ਦੱਸ ਕੇ ਜਾਊ, ਜਾਂ ਆਪਦੇ ਮਾਂ ਨੂੰ ਦੱਸੂਗਾ ਜਾਂ ਆਪਦੇ ਭਰਾ ਨੂੰ ਦੱਸੂਗਾ। ਕੋਈ ਵੀ ਇਹੋ ਜਿਹਾ ਨਹੀਂ ਹੁੰਦਾ ਬੰਦਾ ਵੀ ਜਿਹੜਾ ਦੱਸ ਕੇ ਜਾਊਗਾ ਮੈਂ ਕਿਸੇ ਦੀ ਕੁੜੀ ਭਜਾ ਕੇ ਲੈ ਕੇ ਚੱਲਿਆ। ਅਤੇ ਬਾਕੀ ਆਪਾਂ ਵੀ ਧੀਆਂ ਭੈਣਾਂ ਵਾਲੇ, ਆਪਾਂ ਇੱਦਾਂ ਕਿਸੇ ਨੂੰ ਕਿੱਦਾਂ ਕਹਿ ਦਾਂਗੇ ਵੀ ਹਾਂ ਤੂੰ ਲੈ ਜਾ, ਹੈ ਨਾ? ਇੱਦਾਂ ਤਾਂ ਆਪਾਂ ਵੀ ਸੋਚ ਸਕਦੇ ਹਾਂ।
ਹੁਣ ਇਹਦੀ ਕੀ ਜਾਂਚ ਕਰਾਉਣਾ?
ਜਾਂਚ ਤਾਂ ਸਰ ਇਹੀ ਆ ਵੀ ਮੇਰੇ 'ਤੇ ਮੁਕੱਦਮਾ ਜਿਹੜਾ ਹੈਗਾ ਬਿਲਕੁਲ ਝੂਠਾ ਕੀਤਾ ਗਿਆ। 150 ਦਿਨ ਬਾਅਦ ਇਹਨਾਂ ਨੇ ਜਿਹੜਾ ਹੈਗਾ ਸੁੱਤੇ ਪਿਆਂ 'ਤੇ ਸਾਡਾ ਪਰਚਾ ਕੱਟਤਾ ਸਾਡੇ 'ਤੇ। ਵੀ ਮੈਂ ਇੱਕ ਪਰਿਵਾਰ ਵਾਲਾ ਬੰਦਾ, ਮੈਨੂੰ ਇਨਸਾਫ ਚਾਹੀਦਾ ਵਾ। ਕੋਈ ਵੀ police ਨੇ ਵੈਰੀਫਾਈ ਨਹੀਂ ਕੀਤਾ ਵੀ ਵਾਕਈ ਇਹ ਗੱਲ ਸੱਚ ਆ ਜਾਂ ਝੂਠ ਆ, ਸਿਰਫ ਉਹਦੇ ਬਿਆਨਾਂ 'ਤੇ ਪਰਚਾ ਹੋਇਆ ਵਾ। ਜਿਹੜੀ ਕੁੜੀ ਦੀ ਮਾਂ ਵਾ, ਉਹ ਸਾਡੇ 'ਤੇ ਹੁਣ ਪਰਚਾ ਤਾਂ ਉਹਨਾਂ ਨੇ ਕਰਵਾਤਾ ਵਾ, ਹਲੇ ਵੀ ਸਾਡੇ ਤੋਂ 5 ਲੱਖ ਰੁਪਏ ਦੀ ਮੰਗ ਕਰ ਰਹੇ ਆ ਵੀ ਤੁਸੀਂ ਸਾਡੇ ਨਾਲ ਰਾਜ਼ੀਨਾਮਾ ਕਰੋ ਅਤੇ ਅਸੀਂ ਜਿਹੜਾ ਹੈਗਾ ਵਾ ਕੁੜੀ ਵੀ ਤੁਹਾਡੇ ਨਾਲ ਤੋਰ ਦਿੰਦੇ ਹਾਂ। ਅਤੇ ਇੱਦਾਂ ਦੀਆਂ ਗੱਲਾਂ ਹੈਗੀਆਂ ਸਰ। ਮੈਂ ਇਹ ਚੀਜ਼ ਚਾਹੁੰਦਾ ਵਾਂ ਵੀ ਜਿਹੜੇ ਦੋਸ਼ੀ ਹੈਗੇ ਆ, ਜਿਹੜੇ ਅਸਲ ਦੋਸ਼ੀ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜਾਂ ਜਿਨ੍ਹਾਂ ਨੇ ਉਹਦੀ ਮਦਦ ਕੀਤੀ ਆ, police ਅਧਿਕਾਰੀਆਂ ਨੂੰ ਵੀ ਇਹੀ ਮੰਗ ਆ ਵੀ ਜਿਹੜੇ ਬੰਦਿਆਂ ਨੇ ਉਹਨਾਂ ਦਾ ਕੋਈ ਸਾਥ ਦਿੱਤਾ ਵਾ, ਉਹਨਾਂ 'ਤੇ ਜਿਹੜੀ FIR ਹੋਣੀ ਚਾਹੀਦੀ ਆ, ਜਿਹੜੀ ਸਾਡੇ 'ਤੇ ਨਜਾਇਜ਼ ਹੋਈ ਆ। ਹੁਣ ਜੇ ਮੈਂ ਚੋਰ ਤਾਂ ਹੈ ਨਹੀਂ ਗਾ, ਪਰ ਚੋਰ ਦਾ ਭਾਈ ਸੀਗਾ, ਮੇਰੇ 'ਤੇ ਤਾਂ ਪਰਚਾ ਇਸੇ ਕਰਕੇ ਕੱਟਤਾ ਸਰ, ਸਾਰੇ ਪਰਿਵਾਰ 'ਤੇ ਸਾਡੇ 'ਤੇ ਪਰਚਾ ਕੱਟਿਆ ਵਾ ਵੀ ਮੇਰਾ ਵਿੱਚ ਉਹਦੇ ਵਿੱਚ ਕੋਈ ਰੋਲ ਨਹੀਂ ਗਾ।
ਤੇ ਜਿਹੜਾ ਹੈਗਾ ਵਾ ਵੀ ਮੈਨੂੰ ਜਿਹੜੀ ਇਨਸਾਫ ਚਾਹੀਦਾ ਵਾ ਵੀ ਮੈਂ ਕਾਫੀ ਜਿਹੜਾ ਹੈਗਾ ਮੈਂ ਸੱਚ ਉਹ ਮੇਰੇ 'ਚ ਹੈਗਾ ਸੀਗਾ ਤੇ ਇਸੇ ਕਰਕੇ ਮੈਂ ਸਰਪੰਚ ਸਾਹਿਬ ਨੂੰ ਦੱਸ ਕੇ ਵੀ ਆਇਆ ਸੀਗਾ। ਪਰ ਇਸ ਟਾਈਮ ਜਿਹੜੇ ਪਿੰਡ ਦੇ ਸਾਡੇ ਮੌਜੂਦਾ ਸਰਪੰਚ ਸਾਹਿਬ ਹੈਗੇ ਆ, ਉਹਨਾਂ ਨੇ ਵੀ ਸਾਡੀ ਕੋਈ ਬਾਤ ਨਹੀਂ ਪੁੱਛੀ। ਉਹਨਾਂ ਦੇ ਵੀ ਨਾਲ ਮੇਰਾ ਰੋਸ ਪੂਰਾ ਹੈਗਾ ਵਾ। ਅੱਗੇ ਤੋਂ ਉਹ ਵੋਟਾਂ ਲੈਣ ਦੇ ਲਾਇਕ ਨਹੀਂ ਸਾਡੇ ਤੋਂ ਵੀ ਜਿਹੜਾ ਹੈਗਾ ਵਾ। ਉਹਨਾਂ ਨੇ ਮਤਲਬ ਕਿ ਜਿਹੜਾ ਹੈਗਾ ਮੇਰਾ ਕੋਈ ਸਪੋਰਟ ਨਹੀਂ ਕੀਤੀ। 2-3 ਮਹੀਨੇ ਜਿਹੜਾ 2 ਕੁ ਮਹੀਨੇ ਕੇਸ ਚੱਲਿਆ ਵਾ, ਉਦੋਂ ਇੱਕ ਦੋ ਵਾਰੀ ਮੇਰਾ ਉਹਨਾਂ ਨੇ ਮੇਰੇ ਨਾਲ ਗਏ ਵੀ ਹੈਗੇ ਆ। ਵੀ ਉਹਨਾਂ ਦੀ ਪਿੱਠ ਸੁਣਦੀ, ਮੈਂ ਉਹਨਾਂ ਨੂੰ ਸਾਫ਼ ਕਹਿ ਵੀ ਰਿਹਾ ਵਾਂ, ਆਹ ਕੈਮਰਾ ਜਿਹੜਾ ਹੈਗਾ ਉਹਨਾਂ ਦੇ ਮੂਹਰੇ ਵੀ ਜਾਣਾ ਵਾ। ਤੇ ਮੈਂ ਇਸੇ ਕਰਕੇ ਮੇਰਾ ਉਹਨਾਂ ਨਾਲ ਪੂਰਾ ਰੋਸ ਆ। ਉਹਨਾਂ ਨੇ ਉਸ ਤੋਂ ਬਾਅਦ ਮੇਰੀ ਕੋਈ ਬਾਤ ਨਹੀਂ ਪੁੱਛੀ, ਹਾਲਾਂਕਿ ਮੈਂ ਸੱਚ ਹੋਣ ਦੇ ਬਾਵਜੂਦ ਮੈਂ ਉਹਨਾਂ ਨੂੰ ਦੱਸਿਆ ਸੀਗਾ। ਅਸਲ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਇਹ ਸਾਰਿਆਂ ਨੂੰ ਪਤਾ ਵਾ ਵੀ ਜਿਹੜਾ ਮੈਂ ਪਿਛਲੇ 7 ਸਾਲ ਤੋਂ ਅਲੱਗ ਰਹਿੰਦਾ, ਮੇਰਾ ਉਹਨਾਂ ਨਾਲ ਕੋਈ ਵਾਰਤਾਲਾਪ ਨਹੀਂ ਗਾ। ਅਸਲ ਦੇ ਵਿੱਚ ਇਹ ਗੱਲ ਕਿਸੇ ਨੂੰ ਨਹੀਂ ਪਤਾ ਸੀਗਾ ਵੀ ਮੈਨੂੰ ਕਾਲ ਆਈ ਹੈ ਜਾਂ ਨਹੀਂ ਆਈ, ਕਿਸੇ ਨੂੰ ਵੀ ਇਹ ਗੱਲ ਦਾ ਪਤਾ ਨਹੀਂ ਸੀਗਾ।
ਇਹਦੀ ਕੀ ਹੁਣ ਜਾਂਚ ਕਰਾਉਣਾ ਚਾਹੁੰਦੇ?
ਸਰ, ਮੈਂ ਜਾਂਚ ਕਰਵਾਉਣਾ ਚਾਹੁੰਦਾ ਜੀ ਵੀ ਜਿਹੜੇ ਇੱਕ ਹੋਰ ਵੀ ਹੈਗਾ ਵਾ, ਜੋ ਵੀ ਹੈਗਾ ਵਾ, ਮਤਲਬ ਕਿ ਮੁਕੰਮਲ ਤੌਰ ਤੇ ਜੋ ਵੀ ਕੋਈ police ਅਧਿਕਾਰੀ ਆ ਜਾਂ ਕੋਈ ਆਪਾਂ ਪੰਚਾਇਤ ਅਫਸਰ ਚਾਹੁੰਦੇ ਆ ਜਾਂ ਕੋਈ ਵੀ ਆ, ਮੁਕੰਮਲ ਤੌਰ ਤੇ ਹੀ ਚੁਣਨੇ ਚਾਹੀਦੇ ਆ ਆਪਾਂ ਨੂੰ। ਬਸ ਇਕੱਲਾ ਵੋਟਾਂ ਜੇ ਹੁਣ ਆਪਾਂ ਅੱਜ ਪਾਈਆਂ ਵਾ ਤੇ ਆਪਾਂ ਇਸੇ ਕਰਕੇ ਵੀ ਪੰਚਾਇਤ ਜਿਹੜੀ ਹੁੰਦੀ ਆ ਉਹ ਪਰਿਵਾਰ ਦਾ ਹਿੱਸਾ ਹੁੰਦੀ ਹੈ ਇੱਕ ਹਿਸਾਬ ਦਾ, ਪਿੰਡ ਜਿਹੜਾ ਹੁੰਦਾ ਵਾ ਪਰਿਵਾਰ ਦਾ। ਉਹ ਹੁਣ ਆਪਣੇ ਪਰਿਵਾਰ ਦੇ ਵਿੱਚ ਮੇਰਾ ਜਿਹੜਾ ਹੈਗਾ ਝੂਠਾ ਪਰਚਾ ਪਵਾਤਾ, ਉਹ ਆਪਦੇ ਪਰਿਵਾਰ ਦੇ ਮੈਂਬਰ ਦੀ ਜੇ ਹੈਲਪ ਹੀ ਨਹੀਂ ਕਰ ਸਕਦੇ ਤੇ ਫਿਰ ਉਹਨਾਂ ਦੀ ਕਾਹਦੀ ਇਹ ਸਰਪੰਚੀ ਆ ਤੇ ਕੀ ਹੈਗਾ ਵਾ। ਮੈਂ ਇਸੇ ਚੀਜ਼ ਦੀ ਜਿਹੜੀ ਮੰਗ ਚਾਹੁੰਦਾ ਵਾਂ ਵੀ ਸਾਡੇ ਤੇ ਜਿਹੜਾ ਨਜਾਇਜ਼ ਪਰਚਾ ਹੋਇਆ ਵਾ, FIR ਕੱਟੀ ਗਈ ਆ, ਤੇ ਉਹਦੀ ਪੂਰੀ ਜਿਹੜੀ ਹੈਗੀ ਜਾਂਚ ਹੋਵੇ ਤੇ ਜਿਹੜਾ ਹੈਗਾ ਸਾਨੂੰ ਇਨਸਾਫ ਦਿੱਤਾ ਜਾਵੇ। ਜੇ ਅਸੀਂ ਦੋਸ਼ੀ ਪਾਏ ਜਾਂਦੇ ਆ ਤੇ ਸਾਨੂੰ ਜਿਹੜੀ ਮਰਜ਼ੀ ਸਜ਼ਾ ਦਿੱਤੀ ਜਾਵੇ।